5 ਨੰਬਰ ਜੀ।
ਇਹਦਾ ਵੀਰੇ 32,000 ਰੁਪਇਆ, ਇਹਦੇ ਵੀ 10 ਕਿਲੋ ਦੁੱਧ ਹੈ।
10 ਲੀਟਰ। ਇੱਕ ਮਿੰਟ ਖੜ ਜਾਓ, ਤੇਜ਼ੀ ਨਾ ਕਰੋ, ਇੱਕ ਮਿੰਟ।
ਹਾਂ,
ਲੋ ਭਰਾ, ਚੈੱਕ ਕਰ ਸਕਦੇ ਹੋ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਉਗੋਕੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਭੈਣ ਕੋਲ ਗਾਵਾਂ ਹੀ ਗਾਵਾਂ, ਠੀਕ ਹੈ ਜੀ। ਜੇ ਕਿਸੇ ਭਰਾ ਨੇ, ਭੈਣ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਭੈਣ ਜੀ ਨਾਲ ਗੱਲਬਾਤ, ਲੈਂਦੇ ਆ ਜੀ ਕੱਲੀ ਕੱਲੀ ਵੈੜ ਦੀ ਜਾਣਕਾਰੀ। ਭੈਣ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ?
ਨਾਮ ਵੀਰੇ ਨਿਰਮਲ ਕੌਰ, ਪਿੰਡ ਉਗੋਕੇ, ਜ਼ਿਲ੍ਹਾ ਬਰਨਾਲਾ।
ਪਹਿਲੀ ਵੈੜ ਦੀ ਜਾਣਕਾਰੀ।
ਇਹ ਵੀਰੇ 8-9 ਕਿਲੋ ਦੁੱਧ ਦਿੰਦੀ ਹੈ, 28,000 ਰੁਪਏ ਰੇਟ ਹੈ।
ਹਾਂਜੀ, 28,000। ਕੋਈ ਟੀਕਾ ਟਾਲਾ?
ਹਾਂ, ਇਹਦੇ ਥੱਲੇ ਵੀ 8 ਕਿਲੋ ਦੁੱਧ ਦਾ, ਟੀਕਾ ਨਹੀਂ ਭਰਾਇਆ ਆਪਦੀ, ਕਿਸੇ ਦੇ ਨਹੀਂ ਭਰਾਇਆ ਟੀਕਾ।
ਅੱਛਾ ਜੀ, ਠੀਕ ਆ।
ਤੇ ਇਹਦੇ ਥੱਲੇ 8 ਕਿਲੋ ਦੁੱਧ ਹੈ, ਇਹਦਾ 23,000 ਰੁਪਏ ਰੇਟ ਹੈ।
ਹਾਂਜੀ, ਠੀਕ ਹੈ। ਤੀਜੀ ਦਾ ਜੀ?
ਇਹਦਾ ਵੀਰੇ ਹੈਗਾ 30,000 ਰੁਪਇਆ, ਦੁੱਧ 11 ਕਿਲੋ ਹੈ।
ਠੀਕ ਆ, 11 ਲੀਟਰ।
ਹਾਂ, ਇਹਦੇ ਥੱਲੇ ਹੈਗਾ ਵੀਰੇ ਹੋਊਗਾ 8-9 ਕਿਲੋ ਦੁੱਧ ਹੋਊਗਾ, 8 ਕਿਲੋ ਖੁੱਲ੍ਹਾ ਹੀ ਹੋਊਗਾ 8 ਕਿਲੋ ਤਾਂ, ਸੀਲ ਠੰਡੀ ਹੈ ਵਧੀਆ, ਥਣਾਂ ਸੁਣਾ ਦੀ ਲੈ ਕੁਛ ਨਹੀਂ ਕਹਿੰਦੀ।
4 ਨੰਬਰ। ਹੂੰ ਹੂੰ ਠੀਕ ਆ। ਹਾਂਜੀ,
ਤੇ ਇਹਦਾ ਰੇਟ ਵੀ 28,000 ਰੁਪਇਆ।
ਇਹਦਾ 28 ਦਾ। 5 ਨੰਬਰ ਜੀ,
ਹਾਂ, ਇਹਦਾ ਵੀਰੇ 32,000 ਰੁਪਇਆ, ਇਹਦੇ ਵੀ 10 ਕਿਲੋ ਦੁੱਧ ਹੈ।
10 ਲੀਟਰ। ਇੱਕ ਮਿੰਟ ਖੜ ਜਾਓ, ਤੇਜ਼ੀ ਨਾ ਕਰੋ, ਇੱਕ ਮਿੰਟ।
ਹਾਂ,
ਲੋ ਭਰਾ, ਚੈੱਕ ਕਰ ਸਕਦੇ ਹੋ। 6 ਨੰਬਰ ਜੀ ਵੱਡੀ,
ਇਹ 57,000 ਦੀ ਵੀਰੇ, ਦੁੱਧ ਹੈਗਾ 15-16 ਕਿਲੋ।
ਇਹ 57,000। ਠੀਕ ਆ।
ਹਾਂ,
ਤੇ 7 ਨੰਬਰ।
ਇਹ ਜਰਸੀ ਵੀਰੇ 5 ਲੀਟਰ ਦੁੱਧ ਦਿੰਦੀ ਹੈ, 6 ਹੋਵੇ 5 ਹੋਵੇ ਬਸ।
ਹਾਂਜੀ, ਠੀਕ ਆ,
ਟੀਕਾ ਇਹਨੂੰ ਇੱਕ ਮਹੀਨਾ ਹੋ ਗਿਆ ਭਰਾਏ ਨੂੰ, ਤੇ ਇਹਦਾ ਵੀ ਰੇਟ 24,000 ਹੀ ਹੈ।
ਠੀਕ ਹੈ ਜੀ। ਇਹਦਾ 24,000। ਇਹ ਤੋਂ ਅਗਲੀ ਦਾ ਜੀ?
ਇਹ ਵੀਰੇ ਤਿਲ ਹੈ, 7-8 ਮਹੀਨਿਆਂ ਦੀ ਗੱਭਣ, 7 ਲੀਟਰ ਦੁੱਧ ਇੱਕ ਟਾਈਮ ਦਿੰਦੀ ਹੱਥ ਵੇਲੇ।
ਹਾਂਜੀ ਹਾਂਜੀ, ਠੀਕ ਆ। ਤੇ ਰੇਟ ਆ ਇਹਦਾ?
ਰੇਟ ਵੀਰੇ ਇਹ 15,000 ਦੀ ਛੱਡ ਦਾਂਗੇ।
ਇਹ 15,000। ਚਾਹੇ ਦੋ ਡੰਗ ਚੁੱਕ ਲੈ ਜੀ।
ਹਾਂ ਵੀਰੇ, ਭਾਵੇਂ 5 ਟਾਈਮ ਚੋਵੋ।
ਅਗਲੀ ਦਾ ਜੀ?
ਅਗਲੀ ਵੀਰੇ ਦੇ ਦਾਂਗੇ ਆਪਾਂ 24,000 ਰੁਪਏ ਦੀ ਛੱਡ ਦਾਂਗੇ।
ਦੁੱਧ?
ਦੁੱਧ ਹੈਗਾ 10 ਕਿਲੋ।
ਦੁੱਧ 10 ਲੀਟਰ।
ਹਾਂ,
ਠੀਕ ਹੈ ਜੀ। ਲੋ ਭਰਾ, ਭੈਣ ਕੋਲ ਗਾਵਾਂ ਚੈੱਕ ਕਰ ਸਕਦੇ ਹੋ ਕੱਲੀ ਕੱਲੀ। ਠੀਕ ਹੈ ਜੀ। ਡਿਟੇਲ ਭੈਣ ਤੋਂ ਪੁੱਛ ਲਿਓ। ਠੀਕ ਹੈ ਜੀ। ਨੰਬਰ ਮੁਤਾਬਕ ਕਰ ਸਕਦੇ ਹੋ ਭੈਣ ਨਾਲ ਕੰਟੈਕਟ ਭਰਾ। ਠੀਕ ਹੈ ਜੀ। ਨੰਬਰ ਭੈਣ ਦਾ ਸਕਰੀਨ ਤੇ ਲਾਵਾਂਗੇ, ਚੈੱਕ ਕਰ ਸਕਦੇ ਹੋ ਭਰਾ। ਠੀਕ ਹੈ ਜੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।
ਹਾਂ, ਫੋਨ ਉੱਥੇ ਪੈਣ ਜੀ।
ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.